ਇੱਕ ਸੱਜਣ ਕਹਿੰਦਾ ਕਿ जब भी मैं तुम्हारे दर पे गया, लेकर हाथों में फूल गया, वो हर सू मक्के का फिरना, वो गिरते पर्वत का रुकना, हर चीज तुम्हारी याद रही लेकिन पैगाम तुम्हारा भूल गया। ਯਾਦ ਤੇ ਦੇਖੋ ਸਾਨੂੰ ਸਾਰਿਆਂ ਨੂੰ ਹੈ, ਕਿਸੇ ਨੂੰ ਭੁੱਲਿਆ ਥੋੜਾ ਹੈ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ, ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ। ਤਿੰਨ ਦਿਨ ਸਭਾ ਲੱਗੀ, ਸਭਾ ਦੇ ਅੰਦਰ ਕੀ ਕੀ ਹੋਇਆ ਸਾਡੇ ਜ਼ਿਹਨ ਦੇ ਅੰਦਰ, ਸਾਡੀ ਸੁਰਤ ਦੇ ਅੰਦਰ ਚੰਗੀ ਤਰ੍ਹਾਂ ਬੈਠਾ ਹੋਇਆ। ਉਹ ਕਹਿੰਦਾ ਕਿ ਜਦੋਂ ਵੀ ਮੈਂ ਤੇਰੇ ਦਰ ਤੇ ਗਿਆ ਤੇ ਮੈਂ ਕੁਝ ਨਾ ਕੁਝ ਆਪਣੇ ਹੱਥਾਂ 'ਚ ਪ੍ਰੇਮ ਭੇਟਾ ਲੈ ਕੇ ਗਿਆ। जब भी मैं तुम्हारे दर पे गया, लेकर हाथों में फूल गया, वो हर सू मक्के का फिरना। ਕਹਿੰਦਾ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਮੱਕਾ ਕਿਵੇਂ ਫਿਰਿਆ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਵਲੀ ਕੰਧਾਰੀ ਨੇ ਕਿਵੇਂ ਪੱਥਰ ਸਿੱਟਿਆ ਸੀ, ਮੈਨੂੰ ਯਾਦ ਹੈ। वो हर सू मक्के का फिरना, वो गिरते पर्वत का रुकना, हर चीज तुम्हारी याद रही लेकिन पैगाम तुम्हारा भूल। ਅਸਲ ਗੱਲ ਪੈਗਾਮ ਦੀ ਹੈ। ਆਪਾਂ ਇੱਥੇ ਕਿਉਂ ਬੈਠੇ ਹਾਂ? ਸਾਡਾ ਇੱਥੇ ਬੈਠਣ ਦਾ ਮਕਸਦ ਕੀ ਹੈ? ਪੈਗਾਮ। ਉਹ ਪੈਗਾਮ ਜੋ ਛੋਟੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਕੇ ਸਾਡੀਆਂ ਝੋਲੀਆਂ ਦੇ ਵਿੱਚ ਪਾ ਗਏ ਨੇ, ਉਹ ਪੈਗਾਮ, ਉਹ ਪੈਗਾਮ ਵਾਸਤੇ ਆਪਾਂ ਇੱਥੇ ਸਾਰੇ ਇਕੱਤਰ ਹੋਏ ਹਾਂ, ਇਕੱਠੇ ਹੋਏ ਹਾਂ। ਤੇ ਹੈ ਵੀ ਜ਼ਰੂਰੀ ਹੈ, ਕਿਉਂਕਿ ਜਿੰਨਾ ਸਮਾਂ ਤੁਸੀਂ ਸੰਗਤ ਨਹੀਂ ਕਰਦੇ ਓਨਾ ਸਮਾਂ ਉਹ ਪੈਗਾਮ ਤੁਹਾਡੇ ਕੰਨਾਂ ਤੱਕ ਨਹੀਂ ਪਹੁੰਚੇਗਾ, ਤੇ ਜੇਕਰ ਪੈਗਾਮ ਹੀ ਕੰਨਾਂ ਤੱਕ ਨਹੀਂ ਪਹੁੰਚਿਆ ਤੇ ਸਾਡੇ ਜੀਵਨ 'ਚ ਕਿਵੇਂ ਆਵੇਗਾ?